ਸਿੱਖ ਅਜਾਇਬ ਘਰ ਦੇ ਅੰਦਰ ਉਹ ਫੋਟੋਆਂ ਲਗਾਈਆਂ ਜਾਂਦੀਆਂ ਜਿਨ੍ਹਾਂ ਨੇ ਕੌਮ ਦੇ ਪ੍ਰਤੀ, ਪੰਥ ਦੇ ਪ੍ਰਤੀ, ਪੰਥ ਨੂੰ ਕੋਈ ਦੇਣ ਹੋਏ। ਡਾਕਟਰ manmohansingh ਦੀ ਦੇਣ sgpc ਦੱਸੇ ਕੀ ਹੈ? ਅੱਜ ਡਾਕਟਰ manmohansingh ਦੀ ਫੋਟੋ ਲਗਾਉਣ ਵਾਸਤੇ ਗੱਲ ਕਰ ਰਹੇ ਨੇ, ਕੱਲ ਨੂੰ ਕਹਿਣਗੇ ਗਿਆਨੀ ਜੈਲ ਸਿੰਘ ਦੇਸ਼ ਦਾ ਰਾਸ਼ਟਰਪਤੀ ਬਣਿਆ, ਉਹਦੀ ਫੋਟੋ ਲਗਾ ਦਿਓ। ਇੱਥੋਂ ਬੁੱਚੜ ਬੇਅੰਤ ਸਿੰਘ ਦਾ ਪੋਤਾ ਕਹੇਗਾ ਕਿ ਮੇਰਾ ਪਿਓ ਨੇ punjab ਸ਼ਾਂਤੀ ਬਹਾਲ ਕੀਤੀ ਹੈ, ਮੇਰੀ ਫੋਟੋ ਵੀ ਅਜਾਇਬ ਘਰ 'ਚ ਲਗਾ ਦਿਓ। ਮੈਂ ਪੰਜ ਸਵਾਲ ਕੀਤੇ ਕੱਲ ਧਾਮੀ ਹੋਰਾਂ ਨੂੰ। ਮੈਂ ਕਿਹਾ ਪੰਜ ਸਵਾਲ ਕੀ sgpc ਨੇ ਦੀ ਕੋਈ ਮੀਟਿੰਗ ਡਾਕਟਰ manmohansingh ਨੇ ਆਪਣੇ ਦਸ ਸਾਲ ਦੇ ਦੌਰਾਨ ਕੀਤੀ sgpc ਦੇ ਨਾਲ? ਪੰਥਕ ਮਸਲੇ ਨੇ ਸਾਡੇ, ਕਈ ਚੀਜ਼ਾਂ ਜਿਹੜੀਆਂ ਜੂਨ ਚੁਰਾਸੀ ਚ ਲੈ ਕੇ ਗਏ ਨੇ, ਉਹ ਉਹਦੇ ਬਾਰੇ ਕੋਈ ਮੀਟਿੰਗ ਕੀਤੀ ਹੋਏ?
ਜਦੋਂ sgpc ਪ੍ਰਧਾਨ ਧਾਮੀ ਸਾਹਿਬ ਨੂੰ ਤੁਸੀਂ ਫੋਨ ਲਾ ਕੇ ਸਵਾਲ ਕੀਤੇ ਤਾਂ ਉਹਨਾਂ ਦਾ ਕੋਈ ਜਵਾਬ ਕੀ ਸੀਗਾ?
ਜਵਾਬ ਇਹ ਸੀ, ਮੈਨੂੰ ਕਹਿੰਦੇ ਤੁਸੀਂ ਕਿਸ ਹੈਸੀਅਤ ਨਾਲ ਮੈਨੂੰ ਗੱਲ ਕਰ ਰਹੇ ਹੈਗੇ ਹੋ? ਤੁਸੀਂ ਜਿਹੜਾ akalidal ਅਰਸ਼ਾਂ ਤੋਂ ਫਰਸ਼ਾਂ ਤੇ ਲੈਣ ਦਾ, ਤੇ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਕਰਕੇ ਤੁਸੀਂ ਫੈਸਲੇ ਗਲਤ ਲਏ, ਅੱਜ ਉਹ ਉਹਦੇ ਕਰਕੇ ਨਮੋਸ਼ੀ 'ਚ ਸਿੱਖ ਚਲੇ ਗਏ। ਸਿੱਖਾਂ ਨੇ ਤੁਹਾਡੇ ਉੱਤੇ ਐਨੇ ਕਲੰਕਿਤ ਗੱਲਾਂ ਤੁਹਾਡੇ ਉੱਤੇ ਬਾਰੇ ਚੱਲਦੀਆਂ ਨੇ ਤੇ ਤੁਸੀਂ ਅੱਜ ਫਿਰ ਉਸ ਤਰੀਕੇ ਦੇ ਨਵੇਂ ਨਵੇਂ ਡਿਸੀਜਨ ਲੈ ਰਹੇ ਹੈਗੇ। ਅੱਜ ਪਾਰਲੀਮੈਂਟ ਦੇ ਉੱਪਰ ਅਟੈਕ ਹੋ ਜਾਂਦਾ ਤੇ ਇਹਨਾਂ ਨੂੰ ਦੋ ਦਿਨਾਂ ਦੇ ਪਤਾ ਚੱਲਦਾ ਕਿਹੜੇ ਰਸਤੇ ਤੋਂ ਆਏ, ਕਿਹੜੇ ਰਸਤੇ ਤੋਂ ਭੱਜ ਕੇ ਚਲੇ ਗਏ। ਉਹ ਜੰਮੂ ਦੇ ਅੰਦਰ ਹੋਇਆ ਤੇ ਉਹ ਪੁਲਵਾਮਾ ਤੋਂ ਆਏ ਤੇ ਅੱਜ ਉੱਥੋਂ ਦੀ ਆਏ, ਇਹ ਇਹਨਾਂ ਨੂੰ ਪਤਾ ਚੱਲ ਜਾਂਦਾ। ਤੇ ਨਵੰਬਰ ਉੱਨੀ ਸੌ ਚੁਰਾਸੀ, ਚਾਲੀ ਸਾਲ ਬੀਤ ਗਏ, ਇਹਨਾਂ ਨੂੰ ਪਤਾ ਨਹੀਂ ਚੱਲਿਆ ਕਿਹੜੇ ਬੰਦਿਆਂ ਨੇ ਕੀਤਾ। ਫਿਰ ਫਿਰ ਇਹ ਕਿਹੜੇ ਮੂੰਹ ਨਾਲ sgpc ਉਸ ਦੀ ਫੋਟੋ ਅਜਾਇਬ ਘਰ 'ਚ ਲਗਾਉਣ ਦੀ ਗੱਲ ਕਰ ਰਹੇ ਨੇ? ਪੰਥਕ ਮਸਲਾ ਕਿਹੜਾ ਹੱਲ ਕਰਾਇਆ ਡਾਕਟਰ manmohansingh? ਇਹ ਗੱਲ ਜਿਹੜੀ ਕੀਤੀ ਹੈ sgpc ਨੇ, ਬਿਲਕੁਲ ਗਲਤ ਕੀਤੀ ਆ ਔਰ ਸਿਰਫ ਆਪਣੀ ਸ਼ਾਖ ਸੈਂਟਰ ਦੇ ਵਿੱਚ ਆਪਣੀ ਸ਼ਾਖ ਬਣਾਉਣ ਵਾਸਤੇ, akalidal ਦੀ ਸ਼ਾਖ ਬਣਾਉਣ ਵਾਸਤੇ ਗੱਲ ਕੀਤੀ ਗਈ ਹੈ ਕਿ ਇਹ ਉੱਥੋਂ ਦੀ ਟੁੱਕੜ ਬੋਚੀਆਂ ਲੈ ਕੇ ਆਪਣੇ ਆਪ ਨੂੰ ਬਚਾ ਸਕਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿੱਤ ਦਿਹਾੜੇ ਲਏ ਗਏ ਕੁਝ ਫੈਸਲੇ ਚਰਚਾਵਾਂ ਦਾ ਹਿੱਸਾ ਬਣਦੇ ਨੇ। ਅਜਿਹੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਬਕਾ ਪ੍ਰਧਾਨ ਮੰਤਰੀ manmohansingh ਦੀ ਜਿਹੜੀ ਤਸਵੀਰ ਹੈ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਗਿਆ ਹੈ, ਤਾਂ ਜਿਸ ਦੇ ਵਿਰੋਧ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਤਿੱਖੀ ਆਲੋਚਨਾ ਕੀਤੀ ਜਾ ਰਹੀ ਹੈ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਫੈਸਲੇ ਦੀ ਨਿਖੇਧੀ ਕਰਦਿਆਂ ਹੋਇਆਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਸਾਡੇ ਨਾਲ ਨੇ। ਉਹਨਾਂ ਨੇ ਵੀ sgpc ਪ੍ਰਧਾਨ ਨੂੰ ਕੁਝ ਸੁਝਾਅ ਦਿੱਤੇ ਨੇ। ਕੀ ਸੁਝਾਅ ਨੇ ਔਰ ਇਸ ਫੈਸਲੇ ਨੂੰ ਲੈ ਕੇ ਆਖਰ ਇਤਰਾਜ਼ ਕਿਹੜੀ ਗੱਲ ਦੇ ਪਾਏ ਜਾ ਰਹੇ ਨੇ, ਗੱਲਬਾਤ ਕਰਦੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ
ਤੁਹਾਡੇ ਸਾਰੇ ਸਰੋਤਿਆਂ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ। ਸੁਖਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜੇ ਸਾਬਕਾ ਪ੍ਰਧਾਨ ਮੰਤਰੀ manmohansingh ਦੀ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਗਿਆ ਹੈ, ਤੇ ਆਖਰ ਤੁਹਾਡੇ ਇਤਰਾਜ਼ ਕਿਹੜੀ ਗੱਲ ਤੋਂ ਨੇ?
ਦੇਖੋ, ਇਤਰਾਜ਼ ਇਹ ਨੇ ਕਿ ਸਿੱਖ ਅਜਾਇਬ ਘਰ ਦੇ ਅੰਦਰ ਉਹ ਫੋਟੋਆਂ ਲਗਾਈਆਂ ਜਾਂਦੀਆਂ ਜਿਨ੍ਹਾਂ ਨੇ ਕੌਮ ਦੇ ਪ੍ਰਤੀ, ਪੰਥ ਦੇ ਪ੍ਰਤੀ, ਪੰਥ ਨੂੰ ਕੋਈ ਦੇਣ ਹੋਏ।
ਹੂੰ
ਡਾਕਟਰ manmohansingh ਦੀ ਦੇਣ sgpc ਦੱਸੇ ਕੀ ਹੈ ਪੰਥ ਪ੍ਰਤੀ, ਕੌਮ ਪ੍ਰਤੀ? ਕਿ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਸੀ, ਡਾਕਟਰ manmohansingh ਨੇ ਅਸਤੀਫਾ ਦੇ ਦੇ ਕੇ ਆਇਆ ਸੀ? ਕਿ ਨਵੰਬਰ ਉੱਨੀ ਸੌ ਚੁਰਾਸੀ ਸਿੱਖਾਂ ਦਾ ਕਤਲੇਆਮ ਹੋਇਆ, ਗੁੰਡਾਗਰਦੀ ਹੋਈ ਹੈ ਸ਼ਰੇਆਮ, ਉਦੋਂ ਕੀ ਡਾਕਟਰ manmohansingh ਨੇ ਅਸਤੀਫਾ ਦਿੱਤਾ? ਉਹ ਸਿੱਖਾਂ ਦੇ ਲਈ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਵੀ ਸਿੱਖਾਂ ਦੇ ਲਈ ਉਹਨੇ ਕਿਹੜੇ ਫੈਸਲੇ ਲਏ, ਸਿੱਖਾਂ ਦੀ ਕਿਹੜੀ ਗੱਲ ਕੀਤੀ? ਜਾਂ ਚੰਡੀਗੜ੍ਹ punjab ਦਾ ਰਾਜਧਾਨੀ ਹੈ, ਉਹਦਾ ਮਸਲਾ ਹੱਲ ਕਰਨ ਵਾਸਤੇ, ਜਾਂ ਹੋਰ ਅਨੇਕ ਇਸ ਤਰੀਕੇ ਦੇ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਧਰਮ ਯੁੱਧ ਮੋਰਚਾ ਵੀ ਲੱਗਿਆ ਹੈਗਾ, ਕਿ ਉਹ ਮੋਰਚੇ ਦੇ ਵਿੱਚ ਉਹਨੇ ਕੋਈ ਕੋਈ ਉਹ ਗੱਲਾਂ ਨੂੰ ਲੈ ਕੇ ਕੋਈ punjab ਜਾਂ ਸਰਬ ਪਾਰਟੀ ਦਲਾਂ ਦੀਆਂ ਮੀਟਿੰਗ ਕਰਕੇ ਉਹਨੇ ਕੋਈ ਫੈਸਲੇ ਕੀਤੇ, ਜਾਂ punjab ਨੂੰ ਕੋਈ ਕੋਈ ਵੱਡੀ ਇਸ ਤਰ੍ਹਾਂ ਦੀ ਦੇਣ ਦਿੱਤੀ ਜਿਹੜੀ ਪੰਥਕ ਗਲਿਆਰਿਆਂ ਦੇ ਅੰਦਰ ਹਲਚਲ ਮਚਾਉਂਦੀ ਹੋਏ, ਤਾਂ ਫਿਰ ਤਾਂ ਉਹਦੀ ਫੋਟੋ ਉਸ ਅਜਾਇਬ ਘਰ 'ਚ ਲੱਗਣੀ ਵਾਜਬ ਸੀ। ਲੇਕਿਨ ਜਦੋਂ ਪੰਥ ਦੇ ਲਈ ਕੋਈ ਕੰਮ ਨਹੀਂ ਕੀਤੇ ਤੇ ਫਿਰ ਉਹਦੀ ਫੋਟੋ ਲਗਾਣੀ ਬਿਲਕੁਲ ਵਾਜਬ ਨਹੀਂ। ਕੱਲ ਮੈਂ ਦੋ ਤਿੰਨ ਦਿਨ ਤੋਂ ਮੈਂ ਧਾਮੀ ਹੋਰਾਂ ਨਾਲ ਫੋਨ ਤੇ ਗੱਲ ਕਰਦਾ ਕਰ ਰਿਹਾ ਸੀ, ਪਰ ਉਹਨਾਂ ਨੇ ਫੋਨ ਨਹੀਂ ਸੀ ਸੁਣੇ। ਜਦੋਂ ਕੱਲ ਮੇਰੀ ਉਹਨਾਂ ਨਾਲ ਗੱਲ ਹੋਈ ਆ ਤਾਂ ਮੈਂ ਉਹਨਾਂ ਨੂੰ ਗੱਲਾਂ ਕਹੀਆਂ, ਮੈਂ ਉਹਨਾਂ ਨੂੰ ਕਿਹਾ ਮੈਂ ਤੁਹਾਨੂੰ ਕੁਐਸਚਨ ਕਰਦਾ, ਮੈਨੂੰ ਉਹਨਾਂ ਦੇ ਜਵਾਬ ਦਿਓ ਕਿ ਡਾਕਟਰ manmohansingh ਹੋਰਾਂ ਨੇ ਜਦੋਂ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕੋਈ ਮਤਾ ਲੈ ਕੇ ਆਂਦਾ ਪਾਰਲੀਮੈਂਟ 'ਚ? ਕਿ ਪਾਰਲੀਮੈਂਟ 'ਚ ਉਹ ਮਤਾ ਲੈ ਕੇ ਆਂਦੇ ਕਿ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਕਿ ਉਹਦੀ ਮਾਫੀ congress ਪਾਰਟੀ ਤੋਂ ਕਰਵਾਈ, ਆਪ ਮਾਫੀ ਮੰਗੀ ਆਪ? ਉਹ ਤਾਂ ਇੱਕ ਸ਼ਰੀਫ, ਠੀਕ ਹੈ ਕਿ ਡਾਕਟਰ manmohansingh ਸ਼ਰੀਫ ਸੀ, ਇੱਕ ਅਰਥ ਸ਼ਾਸਤਰ ਸੀ ਜਿਨੇ ਬੜੀ ਕਹਿ ਲਓ ਕਿ ਪੜ੍ਹਾਈ ਕਰਨ ਤੋਂ ਬਾਅਦ ਦੁਨੀਆ ਨੂੰ ਕਹਿ ਲਓ ਕਿ ਜਦੋਂ ਉਹਨਾਂ ਦੇ ਵਿੱਤੀ ਬੋਝ ਪੈਂਦੇ ਸੀ ਉਹਦੇ ਵਿੱਚੋਂ ਕੱਢਣ ਦੇ ਬੜੇ ਉਹਨੇ ਸਾਰਥਕ ਉਹਨਾਂ ਕੋਲ ਉਪਰਾਲੇ ਸੀ, ਪਰ ਕੌਮ ਦੇ ਲਈ ਉਹਨਾਂ ਕੋਲ ਕੁਝ ਨਹੀਂ ਰਿਹਾ ਸੀ। ਮੈਂ ਖੁਦ ਡਾਕਟਰ manmohansingh ਜਦੋਂ ਪ੍ਰਧਾਨ ਮੰਤਰੀ ਸੀ, ਚਾਰ ਤੋਂ ਪੰਜ ਵਾਰੀ ਅਸੀਂ ਉਹਨਾਂ ਨੂੰ ਲੈਟਰ ਆਪਣੇ ਲੈਟਰ ਹੈਡ ਤੇ ਲਿਖ ਕੇ ਭੇਜਿਆ ਕਿ ਸਾਨੂੰ ਟਾਈਮ ਦਿੱਤਾ ਜਾਏ, ਸਾਨੂੰ ਸੰਗਤ ਦਰਸ਼ਨ ਦੇ ਦੌਰਾਨ ਟਾਈਮ ਦਿੱਤਾ ਜਾਏ। ਮੈਂ ਚਸ਼ਮਦੀਦ ਗਵਾਹ ਵਾਂ, ਮੇਰੇ ਸਾਹਮਣੇ ਬੰਦੇ ਦਾ ਉਹਦਾ ਸਕੂਟਰ ਵਿੱਚੋਂ ਦੋਜੀ ਸੀ, ਉਹਦੇ ਸਕੂਟਰ ਦਾ ਉਹਨੂੰ ਪੈਟਰੋਲ ਕੱਢ ਕੇ ਉਹਦੀ ਹੀ ਪੱਗ ਨਾਲ ਉਹਨੂੰ ਸਕੂਟਰ ਤੇ ਬੰਨ੍ਹ ਕੇ ਉਹਨੂੰ ਅੱਗ ਲਗਾਈ ਗਈ। ਤੇ ਇਹ ਸਾਡੇ ਕੋਲੋਂ ਇਹ ਚੀਜ਼ਾਂ ਅਜੇ ਵੀ ਸਾਡੇ ਇਹ ਜਵਾਬ ਮੰਗਦੇ ਨੇ ਸਾਡੇ ਕੋਲੋਂ।
ਇਹ ਨਵੰਬਰ ਚੁਰਾਸੀ ਦੀ ਗੱਲ,
ਨਵੰਬਰ ਚੁਰਾਸੀ ਦੀ ਗੱਲ ਹੈ ਜੀ। ਤੇ ਇਹ ਇਹ ਫੈਸਲਾ ਡਾਕਟਰ manmohansingh
ਜਿਹੜੇ ਜਿਹੜੇ ਤੁਹਾਡੇ ਵੱਲੋਂ ਸਵਾਲ ਕੀਤੇ ਜਾ ਰਹੇ, ਇਹਨਾਂ ਸਵਾਲਾਂ ਦੇ ਬਾਬਤ sgpc ਨੇ ਕੋਈ ਐਨਾਲਾਈਜ਼ ਨਹੀਂ ਕੀਤਾ ਜਾਂ ਕੋਈ ਵਿਸ਼ਲੇਸ਼ਣ ਕੀਤਾ ਨਹੀਂ ਹੋਏਗਾ ਕਿ ਜਿਹੜੀ ਤਸਵੀਰ ਅਸੀਂ ਲਗਾਉਣ ਜਾ ਰਹੇ ਹਾਂ ਇਹਦੇ ਵਿੱਚ ਸਿੱਖਾਂ ਦੇ ਵਿੱਚ ਵਾਦ ਵਿਵਾਦ ਪੈਦਾ ਹੋਊਗਾ?
ਜੇ ਜੇ ਇੰਨੇ ਸਿਆਣਪ ਵਿੱਚ sgpc ਕੰਮ ਕਰਦੀ ਹੁੰਦੀ ਤੇ ਅੱਜ akalidal ਅਰਸ਼ਾਂ ਤੋਂ ਅੱਜ ਫਰਸ਼ਾਂ ਤੇ ਪਹੁੰਚ ਗਿਆ, ਹੁਣ ਉਸ ਤੋਂ ਵੀ ਜ਼ੀਰੋ ਲੈ ਕੇ ਆਉਣ ਦੀ ਕੋਸ਼ਿਸ਼ ਇਹ ਇਸ ਤਰੀਕੇ ਦੇ ਨਲਾਇਕ ਜਿਹੜੇ sgpc ਦੇ ਅੰਦਰ ਬੰਦੇ ਬੈਠੇ ਨੇ ਉਹਨਾਂ ਦੀ ਦੇਣ ਹੈਗੀ ਹੈ।
ਅੱਜ ਡਾਕਟਰ manmohansingh ਦੀ ਫੋਟੋ ਲਗਾਉਣ ਵਾਸਤੇ ਗੱਲ ਕਰ ਰਹੇ ਨੇ, ਕੱਲ ਨੂੰ ਕਹਿਣਗੇ ਗਿਆਨੀ ਜੈਲ ਸਿੰਘ ਦੇਸ਼ ਦਾ ਰਾਸ਼ਟਰਪਤੀ ਬਣਿਆ, ਉਹਦੀ ਫੋਟੋ ਲਗਾ ਦਿਓ। ਇੱਥੋਂ ਬੁੱਚੜ ਬੇਅੰਤ ਸਿੰਘ ਦਾ ਪੋਤਾ ਕਹੇਗਾ ਕਿ ਮੇਰਾ ਪਿਓ ਨੇ punjab ਸ਼ਾਂਤੀ ਬਹਾਲ ਕੀਤੀ ਹੈ, ਮੇਰੀ ਫੋਟੋ ਵੀ ਅਜਾਇਬ ਘਰ 'ਚ ਲਗਾ ਦਿਓ। ਫਿਰ ਕੋਈ ਜਿਹੜਾ ਦਿਆਲ ਵਰਗਾ ਜਿਹੜਾ sikh ਚਿਹਰਾ ਸੀ ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਹਦੀ ਫੋਟੋ ਵੀ ਕਹਿਣਗੇ ਲਗਾ ਦਿਓ। ਇਹ ਜਿਹੜੀ ਪੰਥ ਪ੍ਰਤੀ, sikh ਕੌਮ ਦੇ ਪ੍ਰਤੀ, ਪੰਥ ਦੇ ਦਰਦ ਪ੍ਰਤੀ ਜਾਂ ਧਰਮ ਯੁੱਧ ਮੋਰਚੇ ਦੇ ਪ੍ਰਤੀ ਉਹਨੇ ਕੋਈ ਫੈਸਲੇ ਕਰਾਏ ਹੋਣ ਤਾਂ ਉਸ ਦੀ ਕੋਈ ਗੱਲ ਬਣਦੀ ਹੈ?
ਕਮੀ ਕਿੱਥੇ ਜਾਪਦੀ ਹੈ? SGPC ਜਦੋਂ ਵੀ ਕੋਈ ਇਸ ਤਰੀਕੇ ਦਾ ਡਿਸੀਜਨ ਲੈਂਦੀ ਹੈ ਤਾਂ ਇੱਕ ਮੀਟਿੰਗ ਬਿਠਾਈ ਜਾਂਦੀ ਹੈ, ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇਹ ਡਿਸੀਜਨ ਲਿਆ ਲਿਆ ਜਾਂਦਾ ਹੈ। ਕੀ ਲੱਗਦਾ ਕਿ ਇੱਥੇ ਕਮੀਆਂ ਕਿੱਥੇ ਜਾਪਦੀਆਂ ਨੇ, ਕਿ ਇਹਨਾਂ ਚੀਜ਼ਾਂ ਤੇ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ?
ਇਹ ਕਮੀਆਂ ਇਹ ਨੇ ਕਿ ਆਪਾਂ ਨਾ ਆਪਣੀ ਚੌਧਰ, ਆਪਣੀ ਭੁੱਖਮਰੀ ਜਿਹੜੀ ਇਹਨਾਂ ਨੇ ਆਪਣੇ ਅੰਦਰ ਪੈਦਾ ਕਰ ਲਈ ਵੀ ਅਸੀਂ ਭੁੱਖ ਨੰਗ ਹੈਗੇ ਆ, ਸਾਨੂੰ ਦੇ ਦਿਓ।
ਹੂੰ
ਆਪਾਂ ਕਹਿ ਲਓ ਕਿ ਜਿਸ ਤਰ੍ਹਾਂ ਕੁੱਤੇ ਦੇ ਅੱਗੇ ਹੱਡੀ ਦਾ ਸੱਟ ਦਿਓ ਤੇ ਉਹ ਉਹਨੂੰ ਬਟੋਰਨ ਤੇ ਉਹਦੇ ਉੱਤੇ ਲੱਗ ਜਾਂਦਾ, ਉਸੇ ਤਰੀਕੇ SGPC ਆ ਗਈ ਹੋਈ ਆ। ਪਹਿਲੇ SGPC ਦਿੱਲੀ ਸੀ, ਉਹ ਜਿਹੜੀ congress ਆਉਂਦੀ ਸੀ, congress ਜਾਂ ਜਿਹੜੀ ਵੀ ਪਾਰਟੀ ਆਉਂਦੀ ਸੀ ਉਹਦੇ ਅਧੀਨ ਚੱਲਦੀ ਰਹੀ ਦਿੱਲੀ ਕਮੇਟੀ। ਉਸ ਤੋਂ ਬਾਅਦ ਜਿਹੜੀ ਹਰਿਆਣਾ ਦੀ ਬਣੀ ਆ, ਉਹ ਵੀ ਬੀਜੇਪੀ ਦੇ ਅਧੀਨ ਚੱਲ ਰਹੀ ਆ। ਇੱਕ SGPC ਸੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਸੀ, ਉਹ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ। ਉਹ ਵੀ ਅੱਜ ਦੀ ਡੇਟ 'ਚ ਇਹ ਲੋਕਾਂ ਨੂੰ, ਦੂਜੀਆਂ ਪਾਰਟੀਆਂ ਨੂੰ, ਜਿਹੜਾ ਵੀ ਪੰਥ ਪ੍ਰਤੀ ਜੇ ਮੰਨੋ, ਹੋ ਸਕਦਾ ਕੱਲ ਨੂੰ ਮੈਨੂੰ ਵੀ ਕਹਿ ਦੇਣ ਕਿ ਬੀਜੇਪੀ ਦਾ ਜਾਂ ਹੋਰ ਕੋਈ ਏਜੰਟ ਜਾਂ ਹੋਰ ਕਿਸੇ ਤਰੀਕੇ ਨਾਲ ਮੇਰੇ ਤੇ ਟੈਗ ਲਗਾ ਦੇਣ। ਲੇਕਿਨ ਇਹ ਗੱਲ ਸੱਚਾਈ ਹੈਗੀ ਹੈ ਕਿ akalidal ਖੁਦ ਇਹਨਾਂ ਦੇ ਨਾਲ ਭਾਈਵਾਲ ਰਹੇ ਆ, ਚਾਹੇ ਉਹ congress ਚਾਹੇ ਬੀਜੇਪੀ ਦੇ ਨਾਲ। ਤੇ ਹੁਣ ਜਿਹੜੀ ਉਹਨਾਂ ਦੀ ਬੀ ਟੀਮ ਸੀ, ਉਹ ਖੁਦ congress ਦੇ ਨਾਲ ਭਾਈਵਾਲ ਬਣ ਕੇ ਤੇ ਇਹ ਇਸ ਤਰੀਕੇ ਦੇ ਡਿਸੀਜਨ ਲੈ ਰਹੀ ਹੈ। ਔਰ ਇਹ ਮੇਰੇ ਖਿਆਲ ਨਾਲ ਸਾਰੀ ਸੁਖਬੀਰ ਸਿੰਘ ਬਾਦਲ ਦੀ ਸਾਜ਼ਿਸ਼ ਹੈ। ਕੌਮ ਦੇ ਲਈ ਕੀਤੀਆਂ ਪ੍ਰਾਪਤੀਆਂ, ਮੈਨੂੰ ਮੈਂ ਪੰਜ ਸਵਾਲ ਕੀਤੇ ਕੱਲ ਧਾਮੀ ਹੋਰਾਂ ਨੂੰ, ਮੈਂ ਕਿਹਾ ਪੰਜ ਸਵਾਲ ਕਿ SGPC ਨੇ ਦੀ ਕੋਈ ਮੀਟਿੰਗ ਡਾਕਟਰ manmohansingh ਨੇ ਆਪਣੇ ਦਸ ਸਾਲ ਦੇ ਦੌਰਾਨ ਕੀਤੀ SGPC ਦੇ ਨਾਲ? ਪੰਥਕ ਮਸਲੇ ਨੇ ਸਾਡੇ, ਕਈ ਚੀਜ਼ਾਂ ਜਿਹੜੀਆਂ ਜੂਨ ਚੁਰਾਸੀ ਚ ਲੈ ਕੇ ਗਏ ਨੇ, ਉਹ ਉਹਦੇ ਬਾਰੇ ਕੋਈ ਮੀਟਿੰਗ ਕੀਤੀ ਹੋਏ, ਕਿਸੇ ਪ੍ਰਧਾਨ ਨੇ ਉੱਥੇ ਉਹਨੇ ਉਹਨਾਂ ਨੇ ਬੁਲਾਇਆ ਹੋਏ, ਫਿਰ ਤਾਂ ਆਪਾਂ ਕਹੀਏ ਕਿ ਉਹਨਾਂ ਨੇ ਪੰਥ ਪ੍ਰਤੀ ਕੋਈ ਗੱਲਾਂ ਕੀਤੀਆਂ ਨੇ। ਨਾ ਤਾਂ SGPC ਵੱਲੋਂ, ਨਾ akalidal ਦੇ ਨਾਲ, ਨਾ ਹੀ ਹੋਰ ਕਿਸੇ ਪਾਰਟੀਆਂ ਦੇ ਨਾਲ, ਸਰਬ ਪਾਰਟੀਆਂ ਦੇ ਨਾਲ। ਸਾਡਾ ਤਾਂ ਨੌਜਵਾਨਾਂ ਦਾ ਘਾਣ ਕਰਤਾ, ਇੰਨਾ ਘਾਣ ਕਰਤਾ, ਤੇ congress ਦੇ ਇਹ ਵਿੱਚ ਬੈਠ ਕੇ ਕੁਰਸੀਆਂ ਦਾ ਆਨੰਦ ਮਾਣਨ ਵਾਸਤੇ।
ਜਦੋਂ SGPC ਪ੍ਰਧਾਨ ਧਾਮੀ ਸਾਹਿਬ ਨੂੰ ਤੁਸੀਂ ਫੋਨ ਲਾ ਕੇ ਸਵਾਲ ਕੀਤੇ ਤਾਂ ਉਹਨਾਂ ਦਾ ਕੋਈ ਜਵਾਬ ਕੀ ਸੀਗਾ?
ਜਵਾਬ ਇਹ ਸੀ, ਮੈਨੂੰ ਕਹਿੰਦੇ ਮੈਂ ਪਹਿਲੇ ਤੇ ਤੁਹਾਨੂੰ ਤੁਹਾਡੇ ਹੀ ਕਹਿੰਦੇ ਨੇ ਕਿ ਤੁਸੀਂ ਹੈ ਕੌਣ ਹੋ, ਤੁਸੀਂ ਕਿਸ ਹੈਸੀਅਤ ਨਾਲ ਮੈਨੂੰ ਗੱਲ ਕਰ ਰਹੇ ਹੈਗੇ ਹੋ। ਮੈਂ ਕਿਹਾ ਮੈਂ sikh ਹਾਂ, ਕੌਮ ਦਾ ਦਰਦ ਰੱਖਦਾ। ਤੇ ਮੈਂ ਉਹਨਾਂ ਨੂੰ ਇਹ ਵੀ ਨਹੀਂ ਗੱਲ ਕਹੀ ਅਜੇ ਤਾਂ ਕਿ ਮੈਂ ਭਾਈ ਬੰਨੋ ਸਾਹਿਬ ਦੀ ਅੰਸ਼ ਚੋਂ।
ਜਦੋਂ ਕੋਈ ਸਵਾਲ ਕਰਨਾ ਤਾਂ ਹੈਸੀਅਤ ਲਾਜ਼ਮੀ ਹੋਣੀ ਚਾਹੀਦੀ ਹੈ ਕਿ ਬੰਦੇ ਦੀ ਹੈਸੀਅਤ ਹੋਵੇ ਤੇ ਤਾਂ ਹੀ ਸਵਾਲ ਹੋ ਸਕਦੇ ਆ।
ਤੇ ਫਿਰ ਇਹਦਾ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਉਸ ਟਾਈਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਕੋਈ ਸਵਾਲ ਕਰਦਾ ਸੀ ਤੇ ਗੁਰੂ ਸਾਹਿਬ ਉਹਦਾ ਬਿਲਕੁਲ ਬੜੇ ਸ਼ਾਂਤਮਈ ਤਰੀਕੇ ਨਾਲ ਗੱਲ ਕਰਦੇ ਸੀ।
ਹੂੰ
ਮੈਂ ਉਹਨਾਂ ਨੂੰ ਕਹਿੰਦੇ ਕਹਿੰਦੇ ਆਪਾਂ ਬੈਠ ਕੇ ਗੱਲ ਕਰਾਂਗੇ। ਮੈਂ ਕਿਹਾ ਧਾਮੀ ਸਾਹਿਬ, ਜਿੱਥੇ ਤੁਸੀਂ ਹੈਗੇ ਹੋ ਉੱਥੇ ਤੁਸੀਂ ਬੈਠ ਜਾਓ, ਮੈਂ ਵੀ ਇੱਥੇ ਬੈਠ ਜਾਂਦਾ, ਮੈਂ ਆਪਾਂ ਫੋਨ ਤੇ ਗੱਲ ਕਰ ਲੈਂਦੇ ਆ, ਆਮੋ ਸਾਹਮਣੇ ਦਾ ਟਾਈਮ ਦੱਸ ਦਿਓ ਕਿਹੜੇ ਟਾਈਮ ਦੇ ਉੱਤੇ ਤੁਸੀਂ ਗੱਲ ਕਰਨਾ ਚਾਹੁੰਦੇ ਹੈਗੇ ਹੋ, ਆਪਾਂ ਉਸ ਟਾਈਮ ਆਮਣੇ ਆਮੋ ਸਾਹਮਣੇ ਬੈਠ ਕੇ ਗੱਲ ਕਰ ਲਾਂਗੇ।
ਹੂੰ ਹੂੰ
ਪਰ ਇਹ ਗੱਲਾਂ ਦਾ ਤੁਸੀਂ ਡਿਸੀਜਨ ਕਿਸ ਤਰੀਕੇ ਨਾਲ ਗਲਤ ਲੈ ਰਹੇ ਹੈਗੇ ਹੋ?
ਹੂੰ
ਤੁਸੀਂ ਜਿਹੜਾ akalidal ਅਰਸ਼ਾਂ ਤੋਂ ਫਰਸ਼ਾਂ ਤੇ ਲੈਣ ਦਾ, ਤੇ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਕਰਕੇ ਤੁਸੀਂ ਫੈਸਲੇ ਗਲਤ ਲਏ, ਅੱਜ ਉਹ ਉਹਦੇ ਕਰਕੇ ਨਮੋਸ਼ੀ 'ਚ ਸਿੱਖ ਚਲੇ ਗਏ। ਸਿੱਖਾਂ ਨੇ ਤੁਹਾਡੇ ਉੱਤੇ ਐਨੇ ਕਲੰਕਿਤ ਗੱਲਾਂ ਤੁਹਾਡੇ ਉੱਤੇ ਬਾਰੇ ਚੱਲਦੀਆਂ ਨੇ ਤੇ ਤੁਸੀਂ ਅੱਜ ਫਿਰ ਉਸ ਤਰੀਕੇ ਦੇ ਨਵੇਂ ਨਵੇਂ ਡਿਸੀਜਨ ਲੈ ਰਹੇ ਹੈਗੇ ਹੋ।
ਕੱਲਾ ਤੁਹਾਨੂੰ ਇਸ ਫੈਸਲੇ ਦਾ ਇਤਰਾਜ਼ ਆ ਜਾਂ ਹੋਰ ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਾਬਕਾ ਪ੍ਰਧਾਨ ਮੰਤਰੀ manmohansingh ਦੀ ਤਸਵੀਰ ਅਜਾਇਬ ਘਰ 'ਚ ਲਗਾਉਣ ਨੂੰ ਲੈ ਕੇ ਇਤਰਾਜ਼ ਆ?
ਲੋਕਾਂ ਦੇ ਵਿੱਚ ਹੋਣਾ ਚਾਹੀਦਾ ਜੀ। ਮੈਂ ਤਾਂ ਖੁਦ ਮੈਂ ਮੇਰੀ ਸੁਸਾਇਟੀ, ਮੈਂ ਆਪਣੀ ਸੁਸਾਇਟੀ ਦੇ ਨਾਲ ਮੀਟਿੰਗ ਕੀਤੀ ਹੈ ਪਹਿਲੇ।
ਹੂੰ
ਮੈਂ ਇੰਨਾ ਵੱਡਾ ਸੀ ਡਿਸੀਜਨ ਲੈ ਰਿਹਾ, ਦੇਸ਼ ਦੇ ਪ੍ਰਧਾਨ ਮੰਤਰੀ, ਹਿੰਦੁਸਤਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ, ਅਸੀਂ ਸਾਡਾ ਤਾਂ ਦੇਸ਼ ਰਿਹਾ ਹੀ ਨਹੀਂ, ਸਾਨੂੰ ਤਾਂ ਇਨਸਾਫ ਹੀ ਨਹੀਂ ਦਿੱਤਾ ਦੇਸ਼ ਨੇ, ਤੇ ਇਹ ਦੇਸ਼ ਨੇ ਦੇ ਪ੍ਰਧਾਨ ਮੰਤਰੀ ਦੇ ਵਾਸਤੇ ਮੈਂ ਬੋਲ ਰਿਹਾ।
ਹੂੰ
ਤੇ ਮੈਂ ਆਪਣੀ ਸੁਸਾਇਟੀ ਦੇ ਵਿੱਚ ਆਪਣੀ ਮੀਟਿੰਗ ਕਰਕੇ ਉਹਨਾਂ ਦੇ ਨਾਲ ਰਾਏ ਮਸ਼ਵਰਾ ਕਰਕੇ ਇਹ ਇਹ ਗੱਲ ਕਹੀ ਹੈਗੀ ਹੈ। ਜਦੋਂ ਅਸੀਂ ਉਹਦੇ ਕੋਲ ਪੰਜ ਮਿੰਟ ਦਾ ਸਹਿ ਟਾਈਮ ਮੰਗਣ ਵਾਸਤੇ ਨਹੀਂ ਹੈਗਾ। ਉਹ ਜੰਮੂ ਕਸ਼ਮੀਰ ਵਾਲਿਆਂ ਨੂੰ ਕਹਿੰਦੇ ਸੀ ਆਪ ਹਥਿਆਰ ਛੋੜ ਕੇ ਆ ਜਾਓ ਤਾਂ ਆਪਕੇ ਸਾਥ ਹਮ ਮੀਟਿੰਗ ਕਰਨੇ ਕੋ ਤਿਆਰ ਹੈ। ਅਸੀਂ ਤਾਂ ਹਥਿਆਰ ਵੀ ਨਹੀਂ ਚੱਕਿਆ ਨਵੰਬਰ ਉੱਨੀ ਸੌ ਚੁਰਾਸੀ।
ਰਾਜਾ ਵੜਿੰਗ ਵਰਗੇ congress ਦੇ ਵੱਡੇ ਵੱਡੇ ਜਿਹੜੇ ਲੀਡਰ ਮੰਨੇ ਜਾਂਦੇ ਆ, ਉਹ ਕਹਿੰਦੇ ਨੇ ਕਿ sgpc ਨੇ ਤੇ ਫੈਸਲੇ ਬੜਾ ਵਧੀਆ ਲਿਆ।
ਉਹ ਰਾਜਾ ਵੜਿੰਗ ਦਾ ਬਹੁਤ ਕੁਝ ਕਹਿੰਦਾ।
ਹੂੰ
ਰਾਜਾ ਵੜਿੰਗ ਸਾਡੇ ਕਾਤਲ, ਉਹਨੂੰ ਕਹਿੰਦਾ ਵੀ ਉਹ ਤਾਂ ਕਸੂਰਵਾਰ ਹੀ ਨਹੀਂ, ਮੱਧ ਪ੍ਰਦੇਸ਼ ਦੀ ਇਲੈਕਸ਼ਨ ਜਾ ਕੇ ਕਹਿ ਕੇ ਆਇਆ।
ਹੂੰ
ਔਰ ਮੈਂ ਉਹਨੂੰ ਚੈਲੰਜ ਕਰਦਾ ਕਿ ਤੂੰ ਜਿੱਥੇ ਵੀ ਇਲੈਕਸ਼ਨ ਲੜਨੀ ਹੈ ਤੂੰ ਹੁਣੇ ਡਿਸੀਜਨ ਲੈ, ਤੇਰੇ ਮੁਕਾਬਲੇ ਐਮਐਲਏ ਦੀ ਇਲੈਕਸ਼ਨ ਮੈਂ ਤੇਰੇ ਬਰਾਬਰ ਲੜੂੰਗਾ। ਤੈਨੂੰ ਦੱਸਾਂਗੇ ਅਸੀਂ ਅਸੀਂ ਨਵੰਬਰ ਉੱਨੀ ਸੌ ਚੁਰਾਸੀ ਦੇ ਕਾਤਲਾਂ ਦੇ ਤੁਸੀਂ ਗੁਨਾਹਗਾਰ, ਤੁਸੀਂ ਉਹ ਇੰਦਰਾ ਗਾਂਧੀ ਦੀਆਂ ਫੋਟੋਆਂ ਪਾਉਣ ਵਾਲੇ ਔਰ ਰਾਜੀਵ ਗਾਂਧੀ ਨੂੰ ਆਪਣਾ ਬਾਪ ਔਰ ਇੰਦਰਾ ਗਾਂਧੀ ਨੂੰ ਆਪਣੀ ਮਾਂ ਦੱਸਣ ਵਾਲੇ ਲੋਕ ਇਹ ਸਾਨੂੰ ਦੱਸਣਗੇ ਕਿ ਸਾਡੇ ਕਤਲ ਕਿੰਨਿਆਂ ਨੇ ਕੀਤੇ ਨੇ। ਚਲੋ ਮੰਨ ਲਓ ਤੇਰੀ ਗੱਲ ਦੇ ਉੱਤੇ ਅਸੀਂ ਕਰ ਦਈਏ, ਪਰ ਤੁਸੀਂ ਦੱਸੋ, ਇਹ ਦੱਸ ਤੇ ਕਤਲ ਕੀਤੇ ਕਿੰਨੇ ਨੇ? ਅੱਜ ਪਾਰਲੀਮੈਂਟ ਦੇ ਉੱਪਰ ਅਟੈਕ ਹੋ ਜਾਂਦਾ ਤੇ ਇਹਨਾਂ ਨੂੰ ਦੋ ਦਿਨਾਂ ਦੇ ਪਤਾ ਜਾਂਦਾ ਕਿਹੜੇ ਰਸਤੇ ਤੋਂ ਆਏ, ਕਿਹੜੇ ਰਸਤੇ ਤੋਂ ਭੱਜ ਕੇ ਚਲੇ ਗਏ।
ਹੂੰ
ਆਏ ਉਹ ਜੰਮੂ ਦੇ ਅੰਦਰ ਹੋਇਆ ਤੇ ਉਹ ਪੁਲਵਾਮਾ ਤੋਂ ਆਏ ਤੇ ਅੱਜ ਉੱਥੋਂ ਦੀ ਆਏ, ਇਹ ਇਹਨਾਂ ਨੂੰ ਪਤਾ ਚੱਲ ਜਾਂਦਾ। ਤੇ ਨਵੰਬਰ ਉੱਨੀ ਸੌ ਚੁਰਾਸੀ ਚਾਲੀ ਸਾਲ ਬੀਤ ਗਏ, ਇਹਨਾਂ ਨੂੰ ਪਤਾ ਨਹੀਂ ਚੱਲਿਆ ਕਿਹੜੇ ਬੰਦਿਆਂ ਨੇ ਕੀਤਾ। ਕੀ ਡਾਕਟਰ manmohansingh ਨੂੰ ਇੱਕ ਹੋਰ ਕੁਐਸਚਨ ਹੈ ਇਹਨਾਂ ਦੇ ਤੇ, ਕੀ ਡਾਕਟਰ manmohansingh ਨੇ ਜਿਹੜੇ ਜਿਹੜੇ ਪਾਰਟੀ ਚੋਂ ਬੰਦੇ ਕੱਢੇ ਜਿਨ੍ਹਾਂ ਨੇ ਸਾਡਾ ਕਤਲੋਗਾਰਤ ਕਰਾਈ ਹੈ, ਸੱਜਣ ਕੁਮਾਰ ਟਾਈਟਲਰ ਵਰਗੇ?
ਹੂੰ
ਫਿਰ ਫਿਰ ਇਹ ਕਿਹੜੇ ਮੂੰਹ ਨਾਲ sgpc ਉਸ ਦੀ ਫੋਟੋ ਅਜਾਇਬ ਘਰ 'ਚ ਲਗਾਉਣ ਦੀ ਗੱਲ ਕਰ ਰਹੇ ਨੇ? ਪੰਥਕ ਮਸਲਾ ਕਿਹੜਾ ਹੱਲ ਕਰਾਇਆ ਡਾਕਟਰ manmohansingh ਨੇ? ਪੰਥ ਦੇ ਕਿਹੜਾ ਦਰਦ ਉਹਦੇ ਅੰਦਰ ਸੀ ਜਿਸ ਦੇ ਲਈ ਉਹਦੀ ਗੱਲ ਉਹਦੇ sgpc ਨੇ ਰੱਖੀ ਹੈਗੀ?
ਹੂੰ ਜਿਹੜਾ ਕੇਂਦਰੀ ਸਿੱਖ ਅਜਾਇਬ ਘਰ ਹੈ, ਸਿੱਖਾਂ ਦੇ ਵਾਸਤੇ, ਪੂਰੀ ਦੁਨੀਆ ਦੇ ਸਿੱਖਾਂ ਦੇ ਵਾਸਤੇ ਇੱਕ ਵਿਲੱਖਣ ਜਿਹੜਾ ਸੰਕੇਤ ਰੱਖਦਾ। ਕੀ ਲੱਗਦਾ ਕਿ ਫਿਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਕਿਹੜੇ ਲੋਕਾਂ ਦੀਆਂ, ਕਿਹੜੇ ਸਿੰਘ ਸਿੰਘਣੀਆਂ ਦੀਆਂ ਜਾਂ ਕਿਹੜੀਆਂ ਸ਼ਖਸੀਅਤਾਂ ਦੀਆਂ ਤਸਵੀਰਾਂ ਲਾਈਆਂ ਜਾ ਸਕਦੀਆਂ?
ਜਿਹੜੇ ਸਿੰਘਾਂ ਨੇ ਕੌਮ ਦੇ ਲਈ, ਧਰਮ ਦੇ ਲਈ ਆਪਾ ਵਾਰਿਆ, ਤੁਸੀਂ ਉੱਥੇ ਦੇਖੋ ਬੰਦ ਬੰਦ ਕਟਾ ਲਿਆ, ਜਿਹੜੀਆਂ ਬੀਬੀਆਂ ਨੇ ਚੱਕੀ ਪੀਹ ਕੇ ਗੁਜ਼ਾਰਾ ਕੀਤਾ, ਜਿਹੜੀਆਂ ਨੇ ਗਲੇ 'ਚ ਆਪਣੇ ਬੱਚਿਆਂ ਦੇ ਹਾਰ ਪਾਏ ਨੇ, ਜਿਨ੍ਹਾਂ ਸੂਰਮਿਆਂ ਨੇ ਬਾਬਾ ਦੀਪ ਸਿੰਘ ਵਰਗੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਇਹਨਾਂ ਦੇ ਇਹਨਾਂ ਵਰਗਿਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੀਆਂ ਤਸਵੀਰਾਂ ਅਜਾਇਬ ਘਰ 'ਚ ਲੱਗਦੀਆਂ, ਸੁਸ਼ੋਭਿਤ ਹੁੰਦੀਆਂ।
ਹੂੰ ਹੂੰ
ਪੰਥ, ਕੌਮ, ਬੱਚੇ ਉਸ ਤੋਂ ਕੋਈ ਸਿੱਖਿਆ ਲੈਂਦੇ ਨੇ।
ਹੂੰ
ਜੇ ਸਾਡੇ ਅੰਦਰ ਦਰਦ ਹੈ, ਸਾਡੇ ਅੰਦਰ ਉਹ ਦਰਦ ਹੈ, ਅਸੀਂ ਉਹ ਚਿੰਨ੍ਹ ਸਾਡੇ ਅੰਦਰ ਜਾਗਦੀ ਆ, ਤੇ ਉਹ ਅਜਾਇਬ ਘਰ ਤੋਂ, ਉਹ ਚੀਜ਼ਾਂ ਤੋਂ, ਇਤਿਹਾਸ ਤੋਂ ਨੂੰ ਜਾਣੂ ਹੋ ਕੇ ਹੀ ਗੱਲ ਕੀਤੀ ਹੈ। ਐਵੇਂ ਮੈਂ ਇਸ ਗੱਲ ਨੂੰ ਬੜੀ ਛੋਟੇ ਲੈਵਲ ਤੇ ਨਹੀਂ ਗੱਲ ਕਰ ਰਿਹਾ, ਬੜੇ ਕਹਿ ਲਓ ਕਿ ਸਮਝ ਬੂਝ ਦੇ ਨਾਲ ਇਸ ਗੱਲ ਨੂੰ ਕਹਿ ਰਿਹਾ ਕਿ ਇਹ ਗੱਲ ਜਿਹੜੀ ਕੀਤੀ ਹੈ SGPC ਨੇ, ਬਿਲਕੁਲ ਗਲਤ ਕੀਤੀ ਆ, ਔਰ ਸਿਰਫ ਆਪਣੀ ਸ਼ਾਖ ਸੈਂਟਰ ਦੇ ਵਿੱਚ ਆਪਣੀ ਸ਼ਾਖ ਬਣਾਉਣ ਵਾਸਤੇ, akalidal ਦੀ ਸ਼ਾਖ ਬਣਾਉਣ ਵਾਸਤੇ ਗੱਲ ਕੀਤੀ ਗਈ ਹੈ ਕਿ ਇਹ ਉੱਥੋਂ ਦੀ ਟੁੱਕੜ ਬੋਚੀਆਂ ਲੈ ਕੇ ਆਪਣੇ ਆਪ ਨੂੰ ਬਚਾ ਸਕਣ।
ਜਦੋਂ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਵਿਚਾਰਕ ਮਤਭੇਦ ਹੁੰਦੇ ਆ ਜਾਂ ਕੋਈ ਵਾਦ ਵਿਵਾਦ ਪੈਦਾ ਹੁੰਦਾ, ਤਾਂ ਕੁਝ ਧਿਰਾਂ ਦੇ ਵੱਲੋਂ ਇਹ ਦਲੀਲਾਂ ਹੁੰਦੀਆਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਾ ਕੇ ਮੈਮੋਰੰਡਮ ਦੇ ਦਿਓ, ਮੰਗ ਪੱਤਰ ਦੇ ਦਿਓ ਤੇ ਜਿਹੜੀ ਆਪਣੀ ਮੰਗ ਹੈ ਜਥੇਦਾਰ ਸਾਹਿਬ ਦੇ ਅੱਗੇ ਰੱਖ ਦਿਓ। ਤੁਸੀਂ ਇਸ ਤਰ੍ਹਾਂ ਦਾ ਕੋਈ ਪੈਂਤੜਾ ਨਹੀਂ ਉਲੀਕਿਆ?
ਕਿਹੜੇ ਜਥੇਦਾਰ ਨੂੰ ਦੇ? ਜਿਹੜਾ ਰਾਤ ਨੂੰ ਪੈਦਾ ਹੋ ਗਿਆ, ਰਾਤੋਂ ਰਾਤ ਬਣ ਗਿਆ ਉਹ ਜਥੇਦਾਰ?
ਹੂੰ
ਜਥੇਦਾਰ ਜਗਤਾਰ ਸਿੰਘ ਹਵਾਰਾ ਕੌਮ ਦਾ ਜਥੇਦਾਰ, ਇੰਨੇ ਜਿਹੜੇ ਢਾਈ ਲੱਖ ਦੇ ਵਿੱਚ ਇਕੱਠ 'ਚ ਬਣਿਆ, ਉਹ ਉਹ ਜਥੇਦਾਰ ਆ।
ਹੂੰ
ਜਥੇਦਾਰ ਇਹ ਜਥੇਦਾਰ ਥੋੜੀ ਜਿਹੜੇ ਰਾਤ ਨੂੰ ਦਸ ਬੰਦੇ ਖੜੇ ਹੋ ਕੇ ਤੇ ਜਥੇਦਾਰ ਬਣਾ ਦੇਣ, ਪੱਗ ਬਣਾ ਦੇਣ। ਇੱਥੇ ਸੁਹਾਣਾ ਗੁਰਦੁਆਰੇ ਵਿੱਚ ਆਏ ਸੀ, ਜਦੋਂ ਸਭਾ ਇੱਥੇ ਚੱਲਿਆ, ਪ੍ਰੋਗਰਾਮ ਚੱਲਿਆ, ਤੇ ਉੱਥੇ ਉਹਨਾਂ ਨੇ ਕੋਈ ਉਹ ਨਹੀਂ, ਤਵੱਜੋ ਨਹੀਂ ਦਿੱਤੀ, ਦਸ ਮਿੰਟ 'ਚ ਹੀ ਵਾਪਸ ਚਲੇ ਗਏ। ਕੌਮ ਨਹੀਂ ਚਾਹੁੰਦੀ, ਕੌਮ ਚਾਹੁੰਦੀ ਹੈ ਕੌਮ ਦੇ ਲਈ ਫੈਸਲੇ ਲੈਣ, ਸਿੱਖਾਂ ਦੇ ਲਈ ਲੈਣ। ਚਲੋ ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਉਹਨਾਂ ਨੇ ਦੁਬਾਰਾ ਪ੍ਰਧਾਨ ਬਣਾਤਾ ਕਿ ਇੱਕੋ ਹੀ ਪਾਰਟੀ ਰਹਿ ਗਈ ਹੈ। ਮੰਨ ਲਓ ਮੈਂ ਮਾਨ ਦਲ ਦਾ, ਮੈਂ ਕੋਈ ਬੰਦਾ congress ਚ ਹੈ, ਕੋਈ ਬੀਜੇਪੀ 'ਚ ਹੈ, ਜਦੋਂ ਰਸੀਦਾਂ ਕੱਟੀਆਂ ਜਾ ਰਹੀਆਂ, ਉਹ ਕਹਿੰਦੇ ਸਰਬ ਦਲੀय ਪਾਰਟੀਆਂ ਦੀ ਸਰ ਸਾਰੀਆਂ ਪਾਰਟੀਆਂ ਨੂੰ ਇਕੱਠਾ ਕਰਕੇ ਉੱਥੇ ਮੀਟਿੰਗ ਕਰਕੇ ਤੇ ਉਹਦੇ 'ਚ ਉਹ ਬਣਾਇਆ ਜਾਂਦਾ, ਉੱਥੋਂ ਦੀ ਚੁਣਿਆ ਜਾਂਦਾ ਬੰਦਾ ਪ੍ਰਧਾਨ akalidal ਦਾ। ਇਹਦਾ ਆਪਣੇ ਆਪ ਘਰ ਬੈਠਾ ਹੀ ਬਈ ਇਹ ਮੇਰਾ ਪੁੱਤਰ ਹੈ ਤੇ ਮੇਰਾ ਪਿਓ ਹੈ ਤੇ ਮੇਰੀ ਮਾਸੀ ਹੈ ਤੇ ਮੇਰੇ ਚਾਚਾ ਹੈ, ਬਣਾ ਦਿਓ akalidal.
ਹੂੰ
ਇਹ ਇੰਜ ਥੋੜੀ akalidal ਬਣਦਾ। akalidal ਕੁਰਬਾਨੀਆਂ ਦਾ ਵਿੰਗ ਹੈਗਾ ਸੀ, ਕੁਰਬਾਨੀਆਂ ਦੇ ਕੇ ਸਾਡੇ ਬਜ਼ੁਰਗਾਂ ਨੇ ਬਣਾਈ ਹੈਗੀ ਆ।
ਬਿਲਕੁਲ। ਹੂੰ
ਸਾਡਾ ਪਰਿਵਾਰ ਸ਼ੁਰੂ ਤੋਂ ਕੁਰਬਾਨੀਆਂ ਦਿੰਦਾ ਰਿਹਾ, ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ, ਤੁਹਾਡੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੰਦਰ ਸਾਡਾ ਪਰਿਵਾਰ ਰਿਹਾ ਹੈਗਾ। ਪਰ ਅਸੀਂ ਉਹ ਨਹੀਂ ਚਾਹੁੰਦੇ ਕਿ ਅਸੀਂ SGPC ਦੀ ਇਲੈਕਸ਼ਨ ਲੜਨ ਵਾਸਤੇ ਗੱਲ ਕਰ ਰਹੇ ਹੈਗੇ, ਪਰ SGPC ਦੇ ਅੰਦਰ ਇੰਨਾ ਨਿਗਾਰ ਆ ਚੁੱਕਾ ਆ ਕਿ SGPC ਨੇ ਕੌਮ ਦਾ, ਪੰਥ ਦਾ, ਸਿੱਖੀ ਦਾ ਇੰਨਾ ਘਾਣ ਕਰ ਲਿਆ ਕਿ ਇਹ ਆਉਣ ਵਾਲੇ ਟਾਈਮ ਦੇ ਅੰਦਰ ਸਾਡੇ ਬੱਚਿਆਂ ਦੇ ਅੰਦਰ ਭੁਲੇਖੇ ਪੈਦਾ ਕੀਤੇ ਜਾ ਰਹੇ ਨੇ। ਇਹ ਭੁਲੇਖੇ ਨੂੰ, ਇਹ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਕਿ ਅਸੀਂ ਆਪਣੀ ਚਿੰਗਾਰੀ ਜਿਹੜੀ ਸਾਡੇ ਅੰਦਰ ਰੜਕ ਹੈਗੀ ਆ, ਅਸੀਂ ਉਹ ਗੱਲ ਦੱਸਣ ਵਾਸਤੇ ਕੌਮ ਦੇ ਵਿੱਚ ਬੱਚਿਆਂ 'ਚ ਇਹ ਜਾਗਰਤਾ, ਇੱਕ ਇੱਕ ਕੋਈ ਚੀਜ਼, ਇਹ ਸਟੋਰੀ ਬਣ ਜੇ ਕਿ ਕੌਮ ਵਿੱਚ ਜੇ ਉੱਥੇ ਡਾਕਟਰ manmohansingh ਦੀ ਤਸਵੀਰ ਲਗਾਉਣ ਵਾਸਤੇ ਗੱਲ ਹੋਈ ਸੀ ਤੇ ਕਿਸੇ ਨੇ ਉਹਦੀ ਆਵਾਜ਼ ਵੀ ਚੱਕੀ ਹੈਗੀ ਸੀ, ਉਹ ਇਸ ਵਾਸਤੇ ਇਹ ਗੱਲ ਕੀਤੀ ਜਾ ਰਹੀ ਹੈਗੀ ਆ।
ਬਿਲਕੁਲ।
ਅਸੀਂ ਇਸ ਦੀ ਬਿਲਕੁਲ ਟੋਟਲੀ ਤੌਰ ਤੇ ਮੁਖਾਲਫਤ ਕਰਾਂਗੇ। ਜੇ ਇਹਨਾਂ ਨੇ ਲਗਾਈ ਉੱਥੇ ਤਸਵੀਰ ਤੇ ਅਸੀਂ ਉਹਦੇ ਵਾਸਤੇ ਫਿਰ ਮੈਨੂੰ ਚਾਹੇ ਉੱਥੇ ਕੋਈ ਸਖਤ ਸਟੈਂਡ ਲਾਣਾ ਪੈ ਜੇ, ਫਿਰ ਸਖਤ ਸਟੈਂਡ ਵੀ ਲਿਆ ਜਾਏਗਾ।
ਹੂੰ
ਫਿਰ ਭਾਈ ਚੋੜੇ ਵਰਗਿਆਂ ਨੂੰ ਕਹਿੰਦੇ ਨੇ ਵੀ ਉਹ ਕਦੀ ਕਿਸੇ ਦਾ ਏਜੰਟ ਤੇ ਕਿਸੇ ਕਿਸੇ ਦੀ ਗੱਲ ਕਰਦੇ ਨੇ। ਫਿਰ ਭਾਈ ਚੋੜੇ ਵਰਗੇ ਵੀ ਇਸ ਤਰ੍ਹਾਂ ਦੇ ਪੈਦਾ ਹੁੰਦੇ ਨੇ। ਉਹ ਪੈਦਾ ਕਰਨ ਵਾਲੇ ਕੌਣ ਨੇ?
ਬਿਲਕੁਲ
ਇਹ ਖੁਦ ਨੇ।
ਬਿਲਕੁਲ। SGPC ਦੇ ਲਏ ਗਏ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ, ਉੱਨੀ ਸੌ ਚੁਰਾਸੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਵੀ ਸਖਤ ਤੌਰ ਤੇ ਨਿਖੇਧੀ ਕੀਤੀ ਗਈ ਹੈ ਤੇ ਨਾਲ ਹੀ ਮੁੱਖ ਤੌਰ ਤੇ ਇਹ ਡਿਮਾਂਡ ਕੀਤੀ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohansingh ਦੀ ਤਸਵੀਰ ਅਜਾਇਬ ਘਰ ਦੇ ਵਿੱਚ ਨਹੀਂ ਲਗਾਈ ਜਾ ਸਕਦੀ। ਅੱਗੇ ਕਿਸ ਤਰੀਕੇ ਦਾ ਰੁਖ ਹੋ ਸਕਦਾ ਹੈ, ਤਮਾਮ ਸਾਰੇ ਸਵਾਲਾਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।